ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ। ਅੱਜ ਵਾਲੀ ਵੀਡੀਓ ਦੇ ਵਿੱਚ ਜਿਹੜੇ ਆਪਾਂ ਸੂਟ ਲੈ ਕੇ ਆਏ ਜੀ, ਕ੍ਰਾਸ ਸਟਿਚ ਦੇ ਲੈ ਕੇ ਆਏ। ਹਾਲੇ ਮਸ਼ੀਨ ਦੇ ਵਿੱਚ ਹੀ ਲੱਗੇ ਹੋਏ ਨੇ, ਥ੍ਰੈਡ ਵਗੈਰਾ ਦੀ ਫਿਨਿਸ਼ਿੰਗ ਆ ਜਿਹੜੀ ਕਰਨ ਵਾਲੀ ਰਹਿੰਦੀ ਆ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ, ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ। ਅਗਰ ਕੋਈ ਮੇਰੀ ਭੈਣ ਇਹ ਵਾਲੀਆਂ ਮਸ਼ੀਨਾਂ ਨੂੰ ਸਿੱਖਣਾ ਚਾਹੁੰਦੇ ਆ ਸਾਡੇ ਕੋਲੋਂ ਜਾਂ ਇਹਨਾਂ ਬਾਰੇ ਕੋਈ ਵੀ ਜਾਣਕਾਰੀ ਲੈਣਾ ਚਾਹੁੰਦੇ ਆ, ਤਾਂ ਉਹ ਵੀ ਸਾਡੇ ਨਾਲ ਜਿਹੜਾ ਕਾਲ ਤੇ ਗੱਲ ਕਰਕੇ ਲੈ ਸਕਦੇ ਨੇ। ਅੱਜ ਅਗਰ ਤੁਸੀਂ ਬੁਟੀਕ ਓਪਨ ਕਰਨ ਬਾਰੇ ਕੁਝ ਵੀ ਪੁੱਛਣਾ ਚਾਹੁੰਦੇ ਹੋ, ਤਾਂ ਵੀ ਤੁਸੀਂ ਸਾਡੇ ਨਾਲ ਜਿਹੜਾ ਕੰਟੈਕਟ ਕਰ ਸਕਦੇ ਹੋ। ਹੁਣ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ ਜੀ। ਆਪਾਂ ਇਹ ਵਾਲੀਆਂ ਮਸ਼ੀਨਾਂ ਦੇ ਉੱਪਰ ਆਪਣੇ ਸੂਟ ਰੈਡੀ ਕਰਦੇ ਹਾਂ ਤੇ ਉਹ ਵਾਲੀ ਮਸ਼ੀਨ ਦੇ ਉੱਪਰ ਵੀ ਜਿਹੜੇ ਆਪਣੇ ਸੂਟ ਲੱਗੇ ਹੋਏ ਨੇ, ਸਾਨੂੰ ਸਾਰੇ ਉਹ ਵੀ ਦਿਖਾਵਾਂਗੇ ਜੀ। ਇਹ ਵਾਲਾ ਜਿਹੜਾ ਸੂਟ ਹੈ ਵੀਰੇ, ਕਸਟਮਰ ਜਿਹੜਾ ਆਪਾਂ ਨੂੰ ਫੈਬਰਿਕ ਆਪਣਾ ਦੇ ਕੇ ਗਿਆ ਸੀ, ਆਪਾਂ ਨੇ ਜਸਟ ਉਹਨਾਂ ਨੂੰ ਕੀ ਹੈ ਇਹ ਵਾਲਾ ਵਰਕ ਕਰਕੇ ਦਿੱਤਾ ਜੀ। ਇਹ ਕੱਪੜਾ ਕਰੇਬ ਨਹੀਂ, ਸਿਲਕ ਦਾ ਕੱਪੜਾ ਜੀ, ਤੁਸੀਂ ਦੇਖ ਸਕਦੇ ਹੋਗੇ। ਬੋਥ ਸਾਈਡ ਤੇ ਜਿਹੜੇ ਪੈਨਲ ਜਾਂਦੇ ਨੇ, ਕ੍ਰਾਸ ਸਟਿਚ ਹੈ, ਹਾਲੇ ਥ੍ਰੈਡ ਦੀ ਇਹਦੀ ਫਿਨਿਸ਼ਿੰਗ ਕਰਨ ਵਾਲੀ ਰਹਿੰਦੀ ਆ। ਮੈਂ ਤੁਹਾਨੂੰ ਇੱਕ ਵਾਰ ਸਟਿਚ ਦਿਖਾ ਦਿੰਦੀ ਹਾਂ। ਬਹੁਤ ਹੀ ਬਰੀਕੀ ਨਾਲ ਕੰਮ ਕੀਤਾ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ। ਹਾਲੇ ਇਹਦੇ ਇਹ ਵਾਲਾ ਜਿੱਦਾਂ ਆਹ ਵਾਲਾ ਥ੍ਰੈਡ ਆ ਗਿਆ ਆਪਣਾ, ਇਹ ਵਾਲਾ ਥ੍ਰੈਡ ਆ ਗਿਆ, ਇਹਦੀ ਕਟਿੰਗ ਵਗੈਰਾ ਹਜੇ ਕਰਨ ਵਾਲੀ, ਜਦੋਂ ਮਸ਼ੀਨ ਤੋਂ ਉਤਰਨਗੇ ਨਾ ਪ੍ਰੋਪਰ, ਉਦੋਂ ਸਾਰੀ ਕਟਿੰਗ ਹੋਊਗੀ ਜੀ। ਇਹ ਵਾਲੇ ਬੋਥ ਸਾਈਡ ਤੇ ਪੈਨਲ ਨੇ ਜਿਹੜੇ ਉੱਪਰ ਤੱਕ ਜਾਂਦੇ ਨੇ। ਸਾਰੀ ਸ਼ਰਟ ਦੇ ਵਿੱਚ ਨਾ ਇਹ ਵਾਲੀ ਬੂਟੀ ਬਣੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਬਾਕੀ ਜਦੋਂ ਥ੍ਰੈਡ ਵਗੈਰਾ ਦੀ ਕਟਿੰਗ ਵੀ ਹੋਊਗੀ ਨਾ, ਮੈਂ ਤੁਹਾਨੂੰ ਉਦੋਂ ਵੀ ਵੀਡੀਓ ਜਿਹੜੀ ਬਣਾ ਕੇ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੀ ਜੀ। ਇਹ ਵਾਲਾ ਵਰਕ ਹੈ ਜਿਹੜਾ ਆਪਾਂ ਕਸਟਮਰ ਨੂੰ ਅੱਠ ਸੌ ਰੁਪਏ ਦੇ ਵਿੱਚ ਵਰਕ ਕਰਕੇ ਦਿੱਤਾ ਜੀ। ਤੁਸੀਂ ਦੇਖ ਸਕਦੇ ਹੋ, ਕੰਮ ਆਪਣਾ ਬਹੁਤ ਸਾਫ਼ ਸੁਥਰਾ, ਉਹਨੂੰ ਉਹਨਾਂ ਨੂੰ ਬਰੀਕੀ ਨਾਲ ਕਰਕੇ ਦੇਵਾਂਗੇ ਜੀ। ਸੈਕਿੰਡ ਸੂਟ ਜਿਹੜਾ ਇਹਦੇ ਵਿੱਚ ਆਪਾਂ ਨੇ ਰੈਡੀ ਕੀਤਾ ਹੈਗਾ, ਇਹ ਮੇਰੀ ਭੈਣ ਦਾ ਬਾਹਰੋਂ ਆਪਣੇ ਕੋਲ ਆਰਡਰ ਆਇਆ ਹੋਇਆ ਸੀਗਾ, ਉਹਨਾਂ ਨੂੰ ਆਪਾਂ ਨੇ ਰੈਡੀ ਕਰਕੇ ਦਿੱਤਾ। ਤੁਸੀਂ ਦੇਖ ਸਕਦੇ ਹੋ, ਫੈਬਰਿਕ ਵੀ ਬਹੁਤ ਸੋਹਣਾ ਲਗਾਇਆ ਹੋਇਆ ਹੈਗਾ, ਖਾਦੀ ਟਾਈਪ ਜਿੱਤੇ ਆ ਹੈਗਾ, ਏਕੇ ਟੈਕਸ ਦਾ ਹੈਗਾ, ਕਾਟਨ ਆ, ਬਹੁਤ ਹੀ ਸੋਹਣਾ ਸਟੱਫ ਹੈਗਾ, ਬਹੁਤ ਹੀ ਪਿਆਰਾ ਕਲਰ ਕੰਬੀਨੇਸ਼ਨ ਹੈਗਾ। ਇਹ ਸੇਮ ਤੁਸੀਂ ਦੇਖ ਸਕਦੇ ਹੋ। ਇਹ ਵਾਲਾ ਸੂਟ ਜਦੋਂ ਆਪਾਂ ਦੁਪੱਟਾ ਦੁਪੱਟਾ ਟਾਈ ਐਂਡ ਡਾਈ ਕਰਵਾਉਣਾ, ਲੈਸ ਲਗਾਉਣੀ ਆ, ਹਾਲੇ ਸੂਟ ਸਟਿਚ ਸਟਿਚ ਕਰਕੇ ਉਹਨਾਂ ਨੂੰ ਤਾਂ ਕੰਪਲੀਟ ਸੂਟ ਦਾ ਹੀ ਪ੍ਰਾਈਸ ਦੱਸਾਂਗੇ ਜੀ। ਅਗਰ ਉਹਨਾਂ ਨੇ, ਕਿਉਂਕਿ ਉਹਨਾਂ ਦੀ ਮੇਰੇ ਲਈ ਸਟਿਚਿੰਗ ਲਈ ਵੀ ਸੂਟ ਆਏ ਹੋਏ ਨੇਗੇ। ਸੋ ਇਹਦੇ ਨਾਲ ਆਪਾਂ ਨੇ ਦੁਪੱਟਾ ਵੀ ਰੈਡੀ ਕਰਨਾ ਗਾ, ਲੈਸ ਵਗੈਰਾ ਵੀ ਲਗਾਉਣੀ ਹੈ ਤੇ ਸੂਟ ਨੂੰ ਸਟਿਚ ਵੀ ਕਰਨਾ ਗਾ। ਵੈਸੇ ਜੇ ਕੋਈ ਮੇਰੀ ਭੈਣ ਇਹ ਸੂਟ ਆਪਣੇ ਕੋਲੋਂ ਲੈਣਾ ਚਾਹੁੰਦੇ ਨੇ, ਆਪਣੇ ਕੋਲੋਂ ਵਿਦਆਊਟ ਦੁਪੱਟਾ ਜਿਹੜਾ ਇਹ ਵਾਲਾ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਪੰਦਰਾਂ ਸੌ ਰੁਪਏ ਦੇ ਵਿੱਚ ਜਿਹੜਾ ਸਾਡੇ ਕੋਲੋਂ ਰੈਡੀ ਕਰਵਾ ਸਕਦੇ ਹੋ ਜੀ।
ਬਾਕੀ ਤੁਸੀਂ ਵੀਰੇ ਕੰਮ ਦਾ ਤੁਸੀਂ ਦੇਖ ਹੀ ਰਹੇ ਹੋ, ਤੁਹਾਨੂੰ ਦੱਸਣ ਦੀ ਜ਼ਰੂਰਤ ਹੀ ਨਹੀਂ ਹੈਗੀ, ਹੈ ਨਾ। ਹਲੇ ਚਲੋ ਥਰੈਡ ਵਗੈਰਾ ਦੀ ਹਲੇ ਫਿਨਿਸ਼ਿੰਗ ਕਰਨ ਵਾਲੀ ਰਹਿੰਦੀ ਹੈ, ਜਿੱਦਾਂ ਕਿ ਮੈਂ ਦੱਸਿਆ ਹਜੇ ਮਸ਼ੀਨਾਂ ਦੇ ਵਿੱਚ ਹੀ ਸੂਟ ਜਿਹੜੇ ਲੱਗੇ ਹੋਏ ਹੈਗੇ। ਇਹਦੇ ਨਾਲ ਦੁਪੱਟਾ ਆਪਾਂ ਟਾਈ ਐਂਡ ਡਾਈ ਦਾ ਕਰਵਾਵਾਂਗੇ। ਜ਼ਿਆਦਾਤਰ ਕਲਰ ਜਿਹੜਾ ਬੇਸ ਜਿਹੜਾ ਬੇਸ ਕਲਰ ਹੋਊਗਾ ਉਹ ਆਪਾਂ ਇਹ ਵਾਲਾ ਰੱਖਾਂਗੇ ਅਤੇ ਵਿੱਚ ਜਿਹੜੀ ਡਿਜ਼ਾਈਨਿੰਗ ਵਗੈਰਾ ਪਾਓ ਪਾਵਾਂਗੇ ਉਹ ਇਹ ਵਾਲੇ ਕਲਰ ਹੋ ਗਏ। ਜਿੱਦਾਂ ਵੀ ਉਸ ਜਦੋਂ ਬਣ ਗਿਆ ਉਦੋਂ ਮੈਂ ਤੁਹਾਡੇ ਨਾਲ ਕਮ ਵੀਡੀਓ ਜਿਹੜੀ ਸ਼ੇਅਰ ਕਰਾਂਗੀ। ਇੱਕ ਸੂਟ ਆਪਣੇ ਕੋਲੇ ਇਹ ਲਗਾਇਆ ਹੋਇਆ ਹੈਗਾ, ਇਹ ਆਪਾਂ ਨੇ ਐਕਸਟਰਾ ਰੈਡੀ ਕੀਤਾ ਹੋਇਆ ਹੈਗਾ। ਅਗਰ ਕੋਈ ਮੇਰੀ ਭੈਣ ਲੈਣਾ ਚਾਹੁੰਦੀ ਹੈ ਸਾਡੇ ਕੋਲੋਂ, ਇਹ ਲੈ ਸਕਦੇ ਨੇ। ਇਹ ਆਪਣਾ ਜਿਹੜਾ ਡਿਸਕਾਊਂਟ ਦੇ ਉੱਪਰ ਫੈਬਰਿਕ ਤੁਸੀਂ ਵੀਰੇ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਮਡਾਲ ਕਾਟਨ ਦਾ ਇਹਦੇ ਉੱਪਰ ਫੈਬਰਿਕ ਲੱਗਿਆ ਹੋਇਆ ਹੈਗਾ। ਇਹਦਾ ਜਿਹੜਾ ਪ੍ਰਾਈਜ਼ ਆ, ਪ੍ਰਾਈਜ਼ ਸਿਰਫ ਸਾਢੇ ਤੇਰ੍ਹਾਂ ਸੌ ਰੁਪਏ ਦੇ ਵਿੱਚ ਇਹ ਵਾਲਾ ਜਿਹੜਾ ਫੈਬਰਿਕ ਆ, ਰੈਡੀ ਟੂ ਡਿਸ ਸੂਟ ਆ, ਰੈਡੀ ਟੂ ਡਿਸਪੈਚ ਆ। ਅਗਰ ਕੋਈ ਮੇਰੀ ਭੈਣ ਇੰਟਰਸਟਿਡ ਆ, ਉਹ ਸਾਨੂੰ ਮੈਸੇਜ ਕਰ ਸਕਦੇ ਲੈਣ ਦੇ ਵਿੱਚ। ਇਹ ਵਾਲਾ ਸੂਟ ਫਿਲਹਾਲ ਮਸ਼ੀਨਾਂ ਦੇ ਉੱਪਰ ਆ, ਤਾਂ ਕਰਕੇ ਡਿਸਕਾਊਂਟ ਦੇ ਉੱਪਰ ਆ। ਅਗਰ ਕੋਈ ਇਹਨਾਂ ਦੇ ਵਿੱਚੋਂ ਹੀ ਸਕਰੀਨਸ਼ਾਟ ਲੈ ਕੇ ਸਾਨੂੰ ਭੇਜੂਗਾ ਜੀ, ਤਾਂ ਆਪਾਂ ਇੰਨੇ ਪ੍ਰਾਈਸ ਦੇ ਵਿੱਚ ਭੇਜ ਦਾਂਗੇ। ਇੱਕ ਇਹਦੇ ਵਿੱਚ ਆਪਣੇ ਕੋਲੇ ਇਹ ਵਾਲਾ ਸੂਟ ਆ ਗਿਆ, ਇਹ ਤੁਸੀਂ ਦੇਖ ਰਹੇ ਹੋਗੇ। ਇਹ ਵੀ ਮੇਰੀ ਭੈਣ ਨੇ ਕਿਸੇ ਨੇ ਆਪਾਂ ਨੂੰ ਆਰਡਰ ਕੀਤਾ ਸੀ। ਫੈਬਰਿਕ ਇਹ ਰਾਮਟੈਕਸ ਮਿਲ ਨੇ ਲਾਂਚ ਕੀਤਾ ਸੀਗਾ, ਨਿਊ ਸੀਗਾ। ਮੈਨੂੰ ਖਾਦੀ ਟਾਈਪ ਜੇ ਤੇ ਸਟੱਫ ਆਗਾ ਹਲੇ ਇਹ ਵਾਲਾ ਸਟੱਫ, ਸੌਰੀ, ਖਾਦੀ ਟਾਈਪ ਜੇ ਤੇ ਸਟੱਫ ਆ। ਬਹੁਤ ਸੋਹਣਾ ਸਟੱਫ ਆ। ਸਟੱਫ ਮੈਨੂੰ ਪਰਸਨਲੀ ਇਹ ਬਹੁਤ ਪਸੰਦ ਆਇਆ ਹੈਗਾ। ਇਹਦੇ ਹਲੇ ਪ੍ਰੋਪਰ ਬਿਲਕੁਲ ਹੀ ਥਰੈਡ 'ਚ ਕੱਟਣ ਵਾਲੇ ਪਏ ਨੇਗੇ। ਇਹ ਤੁਸੀਂ ਦੇਖ ਸਕਦੇ ਹੋ। ਇਹ ਸੂਟ ਵੀ ਆਪਣੇ ਕੋਲੇ ਰੈਡੀ ਟੂ ਡਿਸਪੈਚ ਹੈ। ਇਹ ਵਾਲੇ ਜਿਹੜੇ ਸਾਰੇ ਸੂਟ ਨੇ ਆਪਣੇ ਕੋਲੇ ਰੈਡੀ ਟੂ ਡਿਸਪੈਚ ਨੇ। ਅਗਰ ਮੇਰੀ ਭੈਣ ਨੂੰ ਕਿਸੇ ਨੂੰ ਕੋਈ ਵੀ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਆਉਂਦਾ, ਤਾਂ ਤੁਸੀਂ ਮੇਰੇ ਨੰਬਰ 'ਤੇ ਮੈਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਕਈ ਮੇਰੀਆਂ ਭੈਣਾਂ ਕਹਿੰਦੀਆਂ ਨੇ ਵੀ ਤੁਸੀਂ ਵਰਕ ਕਿਵੇਂ ਕਰਦੇ ਹੋ। ਵਰਕ ਵੀਰੇ ਪਹਿਲਾਂ ਇਹ ਫਰੇਮ ਦੇ ਵਿੱਚ ਅਸੀਂ ਕੱਪੜਾ ਲਗਾਉਣੇ ਆ। ਆਹ ਕੱਪੜਾ ਤੁਸੀਂ ਦੇਖ ਸਕਦੇ ਹੋ, ਇਹਨਾਂ ਨਾਲ ਕੱਪੜੇ ਨੂੰ ਕਲੈਂਪਾਂ ਨਾਲ ਕੱਸਦੇ ਆਂਗੇ। ਅਤੇ ਆਹ ਨੀਚੇ ਅਸੀਂ ਕੱਪੜਾ ਤਾਂ ਲਗਾਉਣੇ ਹੁੰਦੇ ਵੀ ਕਈ ਵਾਰ ਨਾ ਇਹ ਇੱਥੋਂ ਥੋੜ੍ਹੇ ਜਿਹੇ ਤਿੱਖੇ ਹੁੰਦੇ ਨੇ, ਵੀ ਉਹ ਨੀਚੋਂ ਕੱਪੜਾ ਜਿਹੜਾ ਉਹ ਖਰਾਬ ਨਾ ਹੋਵੇ। ਜਦੋਂ ਅਸੀਂ ਹੁਣ ਪੱਟਣਾ ਹੋਊਗਾ, ਇਹਦੇ ਨਾਲ ਹੀ ਇੱਦਾਂ ਖਿੱਚ ਕੇ ਇੱਥੋਂ ਕੁ ਨਾ ਇਹ ਉੱਪਰ ਨੂੰ ਉੱਠ ਖੜੂਗਾ, ਪੱਟ ਦਾਂਗੇ। ਸਾਰਾ ਚਾਰੇ ਪਾਸਿਓਂ ਹੀ ਕੱਸਿਆ ਹੁੰਦਾ ਗਾ। ਉਸ ਤੋਂ ਬਾਅਦ ਇਹ ਵਾਲੀਆਂ ਸਾਰੀਆਂ ਅਸੀਂ ਰੀਲਾਂ ਵਗੈਰਾ ਚੜਾਉਂਦੇ ਹਾਂ, ਹੈ ਨਾ, ਕਲਰ ਵਗੈਰਾ ਦਾ ਉਹ ਚਲੋ ਸਾਨੂੰ ਐਪ ਦੇ ਵਿੱਚ ਪਤਾ ਚੱਲ ਜਾਂਦਾ ਗਾ। ਉਸ ਤੋਂ ਬਾਅਦ ਫਿਰ ਜਾ ਕੇ ਇਹਦੇ ਉੱਪਰ ਜਿਹੜਾ ਆਪਾਂ ਵਰਕ ਕਰਨਾ ਸਟਾਰਟ ਕਰਦੇ ਹਾਂ ਜੀ। ਇਹਨਾਂ 'ਚੋਂ ਅਗਰ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਕ੍ਰੋਸ ਸਟਿਚ ਦੇ ਵਿੱਚ, ਤਾਂ ਤੁਸੀਂ ਮੇਰੇ ਨੰਬਰ 'ਤੇ ਮੈਨੂੰ ਸਕਰੀਨਸ਼ਾਟ ਲੈ ਕੇ ਜਿਹੜਾ ਭੇਜ ਸਕਦੇ ਹੋ। ਬਾਕੀ ਮੈਂ ਤੁਹਾਨੂੰ ਦੂਜੀ ਮਸ਼ੀਨ 'ਤੇ ਵੀ ਦਿਖਾਉਣੀ ਆ ਆਪਣੇ ਜਿਹੜਾ ਬਹੁਤ ਹੀ ਹਿੱਟ ਆਰਟੀਕਲ ਲੱਗਿਆ ਹੋਇਆ ਹੈਗਾ, ਕਿਹੜਾ ਡਿਜ਼ਾਈਨ ਆ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ।
ਇਹ ਇਹਦੇ ਉੱਪਰ ਲਾਈਟਾਂ ਵਗੈਰਾ ਨਾ ਸਾਰੀਆਂ ਬੰਦ ਕੀਤੀਆਂ ਹੋਈਆਂ ਸੀਗੀਆਂ। ਇਹ ਵਾਲਾ ਡਿਜ਼ਾਈਨ ਬਹੁਤ ਹੀ ਹਿੱਟ ਚੱਲ ਰਿਹਾ, ਇਹ ਵਾਲਾ ਡਿਜ਼ਾਈਨ ਆਪਣਾ। ਇਹ ਹਜੇ ਫੋਲਡ ਕੀਤਾ ਬਸ। ਇਹਦੀ ਵੀਡੀਓ ਨਾ ਮੈਂ ਜਲਦੀ ਹੀ ਤੁਹਾਨੂੰ ਦੁਬਾਰਾ ਅਪਲੋਡ ਕਰਾਂਗੀ। ਮੈਂ ਤੁਹਾਨੂੰ ਜਸਟ ਦਿਖਾ, ਇਹਦੇ ਵਿੱਚ ਸਾਰੀਆਂ ਕਾਵੀਏ ਨਾਲ ਗਲੀਆਂ ਨਿਕਲਣੀਆਂ। ਇਹਦੇ ਨਾਲ ਨਾ ਕਰੀਮ ਜਿਹੀ ਕਲਰ ਦੀ ਬਾਟਮ ਲਗਾ ਕੇ, ਬਾਟਮ 'ਤੇ ਵੀ ਸੇਮ ਵਰਕ ਕਰਕੇ, ਇਹ ਵਾਲੀ ਚੀਜ਼ ਬਣਾ ਕੇ ਤਾਂ ਗਲੀਆਂ ਨਿਕਲਣਗੀਆਂ ਉਹਦੇ ਵਿੱਚ ਕਾਵੀਏ ਨਾਲ। ਇਹ ਵਾਲੇ ਸੂਟ ਵੀ ਆਪਣੇ ਕੋਲੇ ਸਾਰੇ ਰੈਡੀ ਟੂ ਡਿਸਪੈਚ ਨੇ। ਇੱਕ ਇਹਦੇ ਵਿੱਚ ਇਹ ਕਲਰ ਆ ਗਿਆ ਜੀ, ਇੱਕ ਇਹਦੇ ਵਿੱਚ ਹਾਲੇ ਵਰਕ ਹੋ ਰਿਹਾ ਹੈਗਾ। ਜਿਹਨੇ ਵੀ ਮੇਰੀ ਭੈਣ ਨੇ ਆਰਡਰ ਕਰਨਾ ਹੋਊਗਾ, ਸਾਡੇ ਕੋਲੋਂ ਆਰਡਰ ਕਰ ਸਕਦੇ ਹੋ। ਇੱਕ ਇਹਦੇ ਵਿੱਚ ਸੇਮ ਹੀ ਕਲਰ, ਉਹੀ ਕਲਰ ਸੇਮ ਵਾਲਾ ਆ ਗਿਆ। ਇੱਕ ਆਪਾਂ ਇਹਦੇ ਵਿੱਚ ਕਲਰ ਜਿਹੜਾ ਰੈਡੀ ਕੀਤਾ ਹੈਗਾ, ਬਰਬਰੀ ਦੇ ਵਿੱਚ ਰੈਡੀ ਕੀਤਾ ਹੈਗਾ। ਇੱਕ ਇਹ ਵਾਲਾ ਕਲਰ ਆ ਗਿਆ, ਇਹ ਵੀ ਸੇਮ ਬਰਬਰੀ ਦੇ ਵਿੱਚ ਰੈਡੀ ਕੀਤਾ ਹੋਇਆ। ਇਹ ਵਾਲੇ ਜਿਹੜੇ ਦੋਨੋਂ ਨੇ, ਇਹ ਆਪਾਂ ਨੇ ਰੈਡੀ ਕੀਤੇ ਨੇ ਜੀ ਖਾਦੀ।